NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। 1947 ਵੇਲੇ ਹੋਈ ਦੇਸ਼ ਵੰਡ ਬਾਰੇ ਜੰਮੂ ਕਸ਼ਮੀਰ ਖੇਤਰ ਵਿੱਚ ਲਿਖੀਆਂ ਦਿਲ ਚੀਰਵੀਆਂ ਕਹਾਣੀਆਂ ਦਾ ਡਾਕਟਰ ਕੁਸਮ ਵੱਲੋਂ ਸੰਪਾਦਿਤ ਸੰਗ੍ਰਹਿ 1947 ਤ੍ਰਾਸਦੀ ਅੱਜ ਪੰਜਾਬੀ ਲੋਕ ਵਿਰਾਸਤ ਅਕੈਡਮੀ ਦੇ ਚੇਅਰਮੈਨ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਨੇ ਲੋਕ ਅਰਪਣ ਕੀਤਾ। ਇਸ ਪੁਸਤਕ ਨੂੰ ਲੋਕ ਅਰਪਣ ਕਰਨ ਉਪਰੰਤ ਦੂਜੀ ਕਾਪੀ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਦੇ ਕੌਮਾਂਤਰੀ ਚੇਅਰਮੈਨ ਸ਼੍ਰੀ ਕੇ ਕੇ ਬਾਵਾ ਨੂੰ ਭੇਟ ਕੀਤੀ। ਇਸ ਮੌਕੇ ਲਾਲਚੰਦ ਜਮਲਾ ਜੱਟ ਦੇ ਪੋਤਰੇ ਸੁਰੇਸ਼ ਜਮਲਾ ਜੱਟ, ਜਤਿਨ ਝੰਜੋਤਰਾ, ਅਰਜੁਨ ਬਾਵਾ ਤੇ ਸੰਜੇ ਕੁਮਾਰ ਵੀ ਹਾਜ਼ਰ ਸਨ। ਇਸ ਪੁਸਤਕ ਦਾ ਪ੍ਰਕਾਸ਼ਨ ਚੇਤਨਾ ਪ੍ਰਕਾਸ਼ਨ ਪੰਜਾਬੀ ਭਵਨ ਲੁਧਿਆਣਾ ਨੇ ਬੜੇ ਸੁੰਦਰ ਅੰਦਾਜ਼ ਵਿੱਚ ਕੀਤਾ ਹੈ। ਇਸ ਪੁਸਤਕ ਦੀ ਸੰਪਾਦਕ ਗੌਰਮੈਂਟ ਡਿਗਰੀ ਕਾਲਜ ਬਿਸ਼ਨਾ ਜੰਮੂ ਵਿਖੇ ਪੰਜਾਬੀ ਵਿਭਾਗ ਵਿੱਚ ਪੜ੍ਹਾ ਰਹੀ ਡਾਕਟਰ ਕੁਸਮ ਨੇ PhD ਵੀ ਦੇਸ਼ ਵੰਡ ਦੁਖਾਂਤ ਬਾਰੇ ਜੰਮੂ ਯੂਨੀਵਰਸਿਟੀ ਤੋਂ ਡਾਕਟਰ ਬਲਜੀਤ ਕੌਰ ਦੀ ਨਿਗਰਾਨੀ ਹੇਠ ਕੀਤੀ ਸੀ। ਡਾਕਟਰ ਕੁਸਮ ਨੇ ਦੱਸਿਆ ਕਿ ਇਹਨਾਂ ਕਹਾਣੀਆਂ ਨੂੰ ਸੰਪਾਦਿਤ ਕਰਨ ਦਾ ਮਨੋਰਥ ਉਸ ਪੀੜ ਦੀ ਨਿਸ਼ਾਨਦੇਹੀ ਕਰਨਾ ਹੈ ਜਿਸ ਦੇ ਜ਼ਖਮ ਅਜੇ ਵੀ ਰਿਸਦੇ ਹਨ। ਇਸ ਪੁਸਤਕ ਵਿੱਚ ਕੰਵਲ ਕਸ਼ਮੀਰੀ, ਖਾਲਿਦ ਹੁਸੈਨ, ਮਹਿੰਦਰ ਸਿੰਘ ਰਿਖੀ, ਸ਼ਰਨ ਸਿੰਘ, ਇਛੂਪਾਲ ਸਿੰਘ, ਬਲਜੀਤ ਸਿੰਘ ਰੈਣਾ, ਰਤਨ ਸਿੰਘ ਕੰਵਲ, ਆਰ.ਐਸ. ਰਾਜਨ ਚੰਦ, ਦੀਪਿਕਾ, ਸੁਰਿੰਦਰ ਕੀ ਸੀਰਤ, ਗੁਰਦੀਪ ਕੌਰ, ਪ੍ਰੋਫੈਸਰ ਪ੍ਰੇਮ ਸਿੰਘ, ਰਸਵਿੰਦਰ ਕੌਰ, ਕਰਮ ਸਿੰਘ ਤਾਲਿਬ ਤੇ ਪ੍ਰੀਤਮ ਸਿੰਘ ਅਣਜਾਣ ਦੀਆਂ ਕਹਾਣੀਆਂ ਸ਼ਾਮਲ ਕੀਤੀਆਂ ਗਈਆਂ ਹਨ। ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਨੇ ਕਿਹਾ ਕਿ ਦੇਸ਼ ਵੰਡ ਬਾਰੇ ਇਸ ਸੰਪਾਦਿਤ ਕਹਾਣੀ ਸੰਗ੍ਰਹਿ ਵਿੱਚੋਂ ਸਿੰਮਦਾ ਦਰਦ ਸਾਨੂੰ ਝੰਜੋੜਦਾ ਹੈ। ਦੇਸ਼ ਵੰਡਾਰੇ ਵੇਲੇ ਪੱਲੇ ਪਏ ਦਰਦਾਂ ਦੇ ਵਿਉ ਵਲੀਸੇ ਕਿਸੇ ਜੋੜਾਂ ਦੀਆਂ ਪੀੜਾਂ ਵਾਂਗ ਟਸ ਟਸ ਕਰਦੇ ਹਨ ਅਤੇ ਅੱਜ ਵੀ ਸਾਡਾ ਪਿੱਛਾ ਕਰ ਰਹੇ ਹਨ। ਇਹ ਰਤ ਭਿੱਜੇ ਅਣਚਾਹੇ ਅਣਚਿੱਤਵੇਂ ਕਹਿਰੀ ਤੇ ਜ਼ਾਲਮ ਵਰਕੇ ਹਨ ਜਿਨ੍ਹਾਂ ਸ਼ਾਮਲ ਹਰਫ ਹਰਫ ਅੱਜ ਵੀ ਦਰਦ ਨਾਲ ਕਰਾਹ ਰਿਹਾ ਹੈ। ਇਸ ਸੰਗ੍ਰਹਿ ਦੀ ਦਰਦ ਗਾਥਾ ਸਮੁੱਚੇ ਦੇਸ਼ ਵੰਡ ਸਾਹਿਤ ਤੋਂ ਨਿਵੇਕਲੀ ਹੈ, ਕਿਉਂਕਿ ਇਹ ਜੰਮੂ ਕਸ਼ਮੀਰ ਵੱਸਦੇ ਲੇਖਕਾਂ ਦੀਆਂ ਲਿਖਤਾਂ ਦਾ ਇੱਕ ਸੰਗ੍ਰਹਿ ਹੈ। ਸ਼੍ਰੀ ਕੇ ਕੇ ਬਾਵਾ ਨੇ ਡਾਕਟਰ ਕੁਸਮ ਨੂੰ ਆਸ਼ੀਰਵਾਦ ਦਿੰਦਿਆਂ ਕਿਹਾ ਕਿ 1947 ਤ੍ਰਾਸਦੀ ਦੇ ਸ਼ਿਕਾਰ ਲੋਕਾਂ ਨੂੰ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਇਸ ਪੁਸਤਕ ਨੂੰ ਵੱਧ ਤੋਂ ਵੱਧ ਸੰਵੇਦਨਸ਼ੀਲ ਪੰਜਾਬੀ ਪਾਠਕਾਂ ਤੱਕ ਪਹੁੰਚਾਈਏ, ਤਾਂ ਜੋ ਇਨਸਾਨੀਅਤ ਦਾ ਕਤਲੇਆਮ ਕਰਨ ਵਾਲੀਆਂ ਸ਼ਕਤੀਆਂ ਅੱਗੇ ਅਸੀਂ ਭਵਿੱਖ ਵਿੱਚ ਵੀ ਕਦੇ ਵੀ ਸ਼ਰਮਸਾਰ ਨਾ ਹੋਈਏ। ਸ਼੍ਰੀ ਬਾਵਾ ਨੇ ਡਾਕਟਰ ਕੁਸਮ ਤੇ ਜਤਨ ਝੰਜੋਤਰਾ ਨੂੰ 11 ਜਨਵਰੀ ਨੂੰ ਗੁਰੂ ਨਾਨਕ ਭਵਨ ਲੁਧਿਆਣਾ ਵਿਖੇ ਹੋਣ ਵਾਲੇ ਲੋਹੜੀ ਮੇਲੇ 2025 ਦਾ ਸੱਦਾ ਪੱਤਰ, ਗੱਚਕ, ਭੁੱਗਾ, ਮੂੰਗਫਲੀ ਤੇ ਰਿਉੜੀਆਂ ਦਾ ਗਾਗਰ ਭੇਂਟ ਕਰਕੇ ਦਿੱਤਾ।